ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁਅਲੈਕੁਮ ਜਨਾਬ। ਇੱਕ ਕਿੱਲਾ ਪੈਲੀ ਠੇਕੇ ਲਈ ਆ, ਮਜ਼ਦੂਰੀ ਕਰਦੇ ਰਹੇ ਆ ਸ਼ੁਰੂ ਤੋਂ ਕਰਾਚੀ, ਤੇ ਆਖਿਆ ਚਲੋ ਪੰਜਾਬ ਚੱਲ ਕੇ ਤੇ ਨਿਆਣਿਆਂ ਕੋਲ ਰਵਾਂਗੇ। 62,000 ਰੁਪਇਆ ਖਰਚਾ ਕਿੱਲੇ ਤੇ, ਤੇ ਕਣਕ ਨਿਕਲੀ ਆ 25 ਮਣ। ਦਿਹਾੜੀਆਂ ਪਾ ਕੇ ਤੇ ਅਸੀਂ ਕਿੱਧਰ ਨੂੰ ਜਾਣਾ, ਸਾਡੇ ਪੱਲੇ ਕੁਛ ਨਹੀਂ ਪੈਣ ਡਿਆ ਦਾ। ਤੇਲ ਖਾਦ ਇੰਨਾ ਮਹਿੰਗਾ, ਵਾਹੀਆਂ ਕੀਤੀ ਦੀਆਂ ਨੇ, ਚਾਰ ਪਾਣੀ ਲਾਏ ਦੇ ਨੇ ਕਣਕ ਨੂੰ। 13,000 ਦੀ DAP ਦੀ ਗੁੱਥੀ ਲੈ ਕੇ ਪਾਈ ਦੀ ਆ, ਦੋ ਗੁੱਥੀਆਂ ਇਹਨੂੰ ਉੱਤੇ ਖਾਦ ਦੀਆਂ ਪਾਈ ਦੀਆਂ ਨੇ, ਦੋ ਸਪਰੇਵਾਂ ਕੀਤੀ ਦੀਆਂ ਨੇ। ਤੇ ਹੁਣ ਰੇਟ ਜਿਹੜਾ ਮਤਲਬ ਗੌਰਮੈਂਟ ਨੇ ਕੱਢਿਆ 2000 ਰੁਪਈਆ, 2000 ਰੁਪਈਏ ਰੇਟ 'ਚੋਂ 25 ਮਣ ਕਣਕ ਬਣਦੀ ਆ 50,000 ਦੀ, ਤੇ 62,000 ਰੁਪਈਆ ਖਰਚਾ, ਤੇ ਸਾਡੀਆਂ ਇਜ਼ਾਫੀ ਦਿਹਾੜੀਆਂ ਕਿੱਧਰ ਗਈਆਂ? ਅਸੀਂ ਤੇ ਸੋਚਿਆ ਵੀ ਚਲੋ ਕਰਾਚੀ ਛੱਡ ਕੇ ਤੇ ਪਿੰਡ ਚੱਲਦੇ ਹਾਂ, ਕੋਈ ਕਿੱਲਾ ਪੈਲੀ ਠੇਕੇ ਲੈ ਕੇ ਤੇ ਚਲੋ ਕੋਈ ਬੰਦਾ ਡੰਗਰ ਇੱਕ ਅੱਧਾ ਰੱਖ ਲੈਂਦਾ, ਬੰਦਾ ਪਿੰਡ ਰਹਿੰਦਾ। ਤੇ ਇਹਦੇ ਨਾਲ ਤੇ ਫਿਰ ਮਜ਼ਦੂਰੀ ਹੀ ਚੰਗੀ ਆ ਲੋਕਾਂ ਦੇ, ਮਤਲਬ ਮੁਸ਼ੱਕਤ ਕਰਨੀ। ਤਿੰਨ ਚਾਰ ਪਾਣੀ ਲਾਏ ਦੇ ਨੇ, 500 ਰੁਪਈਏ ਘੰਟਾ ਪਾਣੀ ਹੈ, ਚਾਰ ਪਾਣੀ ਨੇ, ਵਾਹੀਆਂ, ਖਾਦਾਂ, ਸਾਡਾ 51, 52,000 ਰੁਪਇਆ ਖਰਚਾ ਕਿੱਲੇ ਤੇ ਆ। ਠੇਕਾ ਪਾ ਕੇ ਤੇ 62,000 ਰੁਪਇਆ ਬਣਦਾ ਸਾਡਾ ਕਿੱਲੇ। 25 ਮਣ ਕਣਕ ਨਹੀਂ ਨਿਕਲੀ। ਹੁਣ ਮਤਲਬ ਇਹਦਾ ਕੀ ਕਰਨਾ ਚਾਹੀਦਾ? ਸਾਡਾ ਇੰਨਾ ਖਰਚਾ ਹੈ ਤੇ ਉੱਤੋਂ ਰੇਟ ਵੀ ਗੌਰਮੈਂਟ ਨਹੀਂ ਲਾਉਣ ਡਈ ਦੀ।
ਅੱਛਾ, ਤੁਸੀਂ ਜ਼ਖੀਰਾ ਵੀ ਨਹੀਂ, ਤੁਸੀਂ ਰੱਖ ਵੀ ਨਹੀਂ ਸਕਦੇ ਆਪਣੇ ਕੋਲ ਨਾ?
ਰੱਖ ਵੀ ਨਹੀਂ ਸਕਦੇ ਅਸੀਂ।
ਰੱਖ ਨਹੀਂ ਸਕਦੇ ਕਿ ਕੱਲ੍ਹ ਨੂੰ ਜਦੋਂ ਰੇਟ ਵਧੇਗਾ ਉਦੋਂ ਵੇਚ ਦਈਏ, ਉਹ ਵੀ ਮਜਬੂਰ ਹੋ ਤੁਸੀਂ, ਕਿਉਂਕਿ ਪੈਸੇ ਲੈ ਕੇ ਆੜ੍ਹਤੀਆਂ
ਜਿਹੜਾ ਅਸੀਂ ਆੜ੍ਹਤੀਆਂ ਕੋਲੋਂ ਖਰਚਾ ਲਿਆ ਦਾ, ਉਹਨਾਂ ਨੂੰ ਪੈਸੇ ਤੇ ਦੇਣੇ ਨਹੀਂ ਦੇਣੇ, ਉਹਨਾਂ ਦਾ ਤੇਲ ਖਾਦ ਲਿਆ ਦਾ, ਅਗਲੇ ਬੰਨੇ ਤੇ ਆਣ ਕੇ ਖਲੋਤੇ ਦੇ ਨੇ।
ਬਿਲਕੁਲ, ਉਹਨਾਂ ਨੂੰ ਤੇ ਨਹੀਂ ਗਰਜ਼ ਕਿ ਰੇਟ ਕੀ ਲੱਗਾ ਜਾਂ ਕੱਲ੍ਹ ਨੂੰ ਵਧੇਗਾ, ਘਟੇਗਾ।
ਉਹਨਾਂ ਨੂੰ ਕਣਕ ਦਵੀਏ ਤੇ ਅਸੀਂ ਘਰ ਕੀ ਰੱਖ, ਸਾਡਾ ਖਰਚਾ ਵੀ ਨਹੀਂ ਪੂਰਾ ਹੁੰਦਾ ਪਿਆ।
ਬਿਲਕੁਲ।
ਜਾਂ ਤੇਲ ਖਾਦ ਸਸਤਾ ਕਰੋ ਤੇ ਸਾਡੇ ਕੋਈ ਪੱਲੇ ਪਵੇ, ਅੱਗੋਂ ਅਸਾਂ ਕਣਕ ਕਾਹਨੂੰ ਬੀਜਣੀ? ਕਿਸਾਨ ਵਿਚਾਰਾ ਰੁਲ ਗਿਆ।
ਔਰ ਇਹ ਸਿਰਫ ਸਾਡੇ ਇੱਕ ਜ਼ਿਲ੍ਹਾ ਨਾਰੋਵਾਲ ਦੀ ਗੱਲ ਨਹੀਂ ਹੈ, ਪੂਰੇ ਪਾਕਿਸਤਾਨ ਵਿੱਚ ਕਿਸਾਨ ਰੋਂਦੇ ਪਏ ਨੇ।
ਸਾਡਾ ਜ਼ਿਲ੍ਹਾ ਨਾਰੋਵਾਲ ਤੇ ਉਂਝ ਹੀ ਬਰਾਨੀ ਇਲਾਕਾ, ਕਿਹੜੇ ਨਹਿਰੀ ਪਾਣੀ ਨੇ।
ਹਾਂਜੀ, ਪਾਣੀ ਵੀ ਮੁੱਲ ਦਾ ਇੱਥੇ ਲੱਗਦਾ ਜੀ।
ਪਾਣੀ 500 ਰੁਪਈਆ ਘੰਟੇ ਦਾ ਪਾਣੀ ਹੈ।
500 ਰੁਪਈਆ ਘੰਟਾ।
ਤੇ ਕਿੱਲੇ ਨੂੰ 8-9 ਘੰਟੇ, 10 ਘੰਟੇ ਕਿੱਲੇ ਦੇ ਲੱਗਦੇ ਨੇ। ਹਾਂਜੀ। ਤੇ 10 ਘੰਟਿਆਂ ਦਾ 5000 ਰੁਪਈਆ ਬਣਦਾ ਇੱਕ ਪਾਣੀ ਦਾ, ਤੇ ਚਾਰ ਪਾਣੀ ਨੇ। ਜੀ। 20,000 ਦਾ ਪਾਣੀ ਹੋ ਗਿਆ। ਤੇ ਵਾਹੀਆਂ ਮਤਲਬ 8000 ਰੁਪਈਆ ਰੂਟਰ ਦੀ ਵਾਹੀ ਹੈ, ਤਵਿਆਂ ਦੀ 10,000 ਰੁਪਈਆ ਤੇ ਰੂਟਰ ਦੀ 8000 ਰੁਪਈਆ। ਤੇ ਦੂਸਰੀਆਂ ਹਲਾਂ ਦੀ, ਦੇਸੀ ਹਲਾਂ ਦੀ ਮਤਲਬ 5000 ਰੁਪਈਆ ਵਾਹੀ ਹੈ। ਬਿਲਕੁਲ। ਤਿੰਨ ਵਾਹੀਆਂ ਨੇ ਸਾਡੀਆਂ, ਚਾਰ ਵਾਹੀਆਂ ਨੇ, ਵਾਹਣ ਸੇਂਜਾ ਕੀਤਾ ਦਾ, ਵਾਹਣ ਦਾ ਸੇਂਜਾ ਪਾ ਕੇ ਤੇ ਪੰਜ ਪਾਣੀ ਬਣਦੇ ਨੇ ਸਾਡੇ। ਤੇ ਖਰਚਾ 5000 ਇੱਕ ਪਾਣੀ ਦਾ ਲਾ ਲਵੋ। ਹਾਂਜੀ। ਚਾਰ ਪਾਣੀ ਨੇ, 20,000 ਰੁਪਈਆ ਖਰਚਾ ਹੋ ਗਿਆ ਪਾਣੀ। 13,000 ਦੀ ਖਾਦ ਦੀ ਗੁੱਥੀ DAP ਦੀ ਲਈ ਦੀ ਆ। ਹਾਂਜੀ। 6000 ਨੂੰ ਯੂਰੀਆ ਪਾਈ ਦੀ ਆ। ਦੋ ਸਪਰੇਵਾਂ ਕੀਤੀ ਦੀਆਂ ਨੇ। ਜੀ। 2300-2300 ਦੀਆਂ ਦੋ ਸਪਰੇਵਾਂ ਨੇ।
ਤੇ ਬੀ ਤੇ ਚਲੋ ਘਰ ਦਾ ਪਾ ਲਿਆ, ਤੇ ਜੇ ਬੀ ਵੀ ਮੁੱਲ ਲੈ ਕੇ ਪਾਉਣਾ ਪਏ ਤੇ 5000 ਦਾ ਤੋੜਾ, 6000 ਦਾ ਤੋੜਾ ਸੀ ਅਕਬਰ ਬੀ ਦਾ ਕਿੱਲੇ ਦਾ। 6000 ਦਾ ਤੋੜਾ ਕਣਕ ਦਾ ਲਾਓ ਤੁਸੀਂ, 25 ਮਣ ਕਣਕ ਨਹੀਂ ਨਿਕਲੀ ਕਿੱਲੇ 'ਚ। ਤੇ ਬਰਾਨੀ ਇਲਾਕੇ ਨੇ ਸਾਡੇ, ਤੇ ਅਸੀਂ ਕਿੱਧਰ ਨੂੰ ਜਾਈਏ? ਕਿਸਾਨ ਤੇ ਬਹੁਤ ਥੱਲੇ ਐਰਕਾਂ ਤੁਰ ਗਿਆ, ਕਿਸਾਨ ਨੂੰ ਘਾਟਾ ਹੀ ਘਾਟਾ ਹੈ। ਹਕੂਮਤ ਕੀ ਬਦਲੀ ਹੈ, ਕਿਸਾਨਾਂ ਦਾ ਲੱਕ ਤੋੜ ਛੱਡਿਆ। ਬੱਤੀ ਘਟਾ ਕੇ ਚੀਨੀ ਸਭ ਤੋਂ ਸਸਤੀ ਆਈਟਮ ਹੈ, ਚੀਨੀ 200 ਰੁਪਏ ਕਿਲੋ ਕਰ। ਕਿੱਧਰ ਨੂੰ ਜਾਣ ਕਿਸਾਨ, ਕਿੱਧਰ ਨੂੰ ਜਾਣ? ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਤੇ ਕਿਸਾਨ ਕਿੱਧਰ ਨੂੰ ਜਾਣਗੇ?
ਬਿਲਕੁਲ, ਗਰੀਬ ਆਦਮੀ, ਦਿਹਾੜੀਦਾਰ ਬੰਦਾ।
ਗਰੀਬ ਆਦਮੀ, ਦਿਹਾੜੀਦਾਰ ਬੰਦਾ, ਮਤਲਬ ਕਣਕ ਚਲੋ ਸਸਤੀ ਹੋ ਗਈ, ਗਰੀਬਾਂ ਨੂੰ, ਦਿਹਾੜੀਦਾਰ ਨੂੰ ਚਲੋ ਫਾਇਦਾ ਹੀ ਸਹੀ, ਤੇ ਜਿਹੜੇ ਜ਼ਿਮੀਂਦਾਰ ਨੇ ਉਹ ਕਿੱਧਰ ਨੂੰ ਜਾਣਗੇ? ਜ਼ਿਮੀਂਦਾਰਾਂ ਨੂੰ ਮਤਲਬ ਵਾਰਾ ਨਹੀਂ ਖਾਂਦੀ ਹੈ। ਜੇ ਸਾਡੀ ਮਤਲਬ ਫਸਲ ਦਾ, ਜਿਣਸ ਦਾ ਰੇਟ ਘਟਦਾ ਤੇ ਫਿਰ ਦੂਸਰੇ ਖਰਚੇ ਵੀ ਤੇ ਘੱਟ ਕਰਨ ਨਾ।
ਬਿਲਕੁਲ।
ਹੁਣ ਕੋਈ ਥ੍ਰੈਸ਼ਰ ਵਾਲਾ ਮੂੰਹ ਨਹੀਂ ਕਰਦਾ ਕਣਕ ਕੁਤਰਨ ਨੂੰ ਵੀ ਤੇਲ ਐਡਾ ਮਹਿੰਗਾ ਤੇ ਕਣਕ ਦਾ ਸਾਨੂੰ ਬਚਦਾ ਕੁਛ ਨਹੀਂ ਗਾ।
ਉਹਨਾਂ ਨੇ ਤੇ ਦਾਣੇ ਲੈਣੇ ਨੇ ਨਾ।
ਤੇ ਕਿੱਲਾ ਕਣਕ ਕੁਤਰੋ ਤੇ ਕਿੰਨਾ ਤੇਲ ਲੱਗਦਾ ਹੈ।
ਹਾਂਜੀ।
ਕੋਈ ਥ੍ਰੈਸ਼ਰ ਵਾਲਾ ਮਤਲਬ ਮਾੜੇ ਜ਼ਿਮੀਂਦਾਰ ਦੇ ਲਾਗੇ ਨਹੀਂ ਲੱਗਦਾ, ਕਿਸਾਨ ਦੇ। ਸਾਨੂੰ ਕਾਹਦਾ ਫਾਇਦਾ ਹੈ? ਮਤਲਬ ਬਰਾਨੀ ਇਲਾਕਾ ਹੈ ਸਾਡਾ।
ਔਰ ਦੇਖੋ, ਜਦੋਂ ਹੁਣ ਕਿਸਾਨ ਦਾ ਟਾਈਮ ਆਇਆ ਤੇ ਗੰਦਮ ਸਸਤੀ, ਜਦੋਂ ਕੱਲ੍ਹ ਨੂੰ ਸਾਡੀਆਂ ਡਰੰਮੀਆਂ ਖਾਲੀ ਹੋ ਜਾਣੀਆਂ ਨੇ ਤੇ ਅਸੀਂ ਜਦੋਂ ਮੁੱਲ ਲੈਣ ਲੱਗਣਾ 6-7 ਮਹੀਨੇ ਬਾਅਦ, ਤੇ ਇਹੋ ਹੀ ਸਾਡੀ ਵੇਚੀ ਹੋਈ ਕਣਕ ਸਾਨੂੰ ਹੀ ਡਬਲ ਟ੍ਰਿਪਲ ਕੀਮਤ ਤੇ ਮਿਲਣੀ।
ਹੁਣ ਇਹਨਾਂ ਡੀਲਰਾਂ ਨੇ ਮਤਲਬ ਖਾਦ ਇੱਥੇ ਆ ਤੇ ਹੁਣ ਅੱਗੋਂ ਮੂੰਜੀਆਂ ਲਾਣੀਆਂ ਨੇ, ਇਹਨਾਂ ਨੇ ਖਾਦ ਫੇਰ ਬਲੈਕ ਕਰ ਦੇਣੀ ਹੈ। ਖਾਦ ਨਹੀਂ ਮਿਲਦੀ ਸਾਨੂੰ ਟਾਈਮ ਨਾਲ ਪੂਰੀ। ਖਾਦ ਮਿਲੇ ਚਲੋ ਰੇਟ ਤੇ ਮਿਲੇ ਫੇਰ ਵੀ ਹੈ। ਜੇ 11,000 ਹੁੰਦਾ ਤੇ ਇਹ ਜਿਹੜੇ ਨੂੰ ਕਹਿੰਦੇ ਏਜੰਸੀਆਂ ਵਾਲੇ ਮਤਲਬ 12 ਦੀ, 13,000 ਦੀ DAP ਦਿੰਦੇ ਨੇ, ਖਾਦ ਬਲੈਕ ਕਰ ਛੱਡਦੇ ਨੇ। ਅਸੀਂ ਕਿੱਧਰ ਨੂੰ ਜਾਣਾ ਹੈ? ਜਾਂ ਤੇ ਕੋਈ ਫਾਇਦਾ ਹੋਏ ਸਾਨੂੰ ਫੇਰ ਵੀ ਹੈ, ਜਾਂ ਕਣਕ ਬੀਜਣਾ ਛੱਡ ਦਾਂਗੇ ਅਸੀਂ ਲੋਕੀ। ਸਾਡੇ ਕੋਲ ਏਡੇ ਵਸਾਇਲ ਨਹੀਂ ਹੈਗੇ ਵੀ ਜਿਹੜਾ ਮਤਲਬ ਚਲੋ ਬੰਦਾ ਖਰਚਾ ਕਰ ਲਵੇ ਤੇ ਦਾਣੇ ਘਰ ਰੱਖ ਲਵੇ। ਆੜ੍ਹਤੀਆਂ ਨੂੰ ਪੈਸੇ ਨਹੀਂ ਦੇਣੇ, ਤੇਲ ਖਾਦ ਲਿਆ ਦਾ ਉਹਨਾਂ ਕੋਲੋਂ। ਵੱਢੋ ਮਗਰੋਂ ਤੇ ਬੰਨੇ ਤੇ ਪਹਿਲੋਂ ਆਣ ਕੇ ਖਲੋ ਜਾਂਦੇ ਨੇ ਵੀ ਸਾਡਾ ਮਤਲਬ ਤੇਲ ਖਾਦ ਦਾ ਖਰਚਾ ਦੇਵੋ, ਸਾਨੂੰ ਕੁਛ ਬਚੇ ਚਾਹੇ ਨਾ ਬਚੇ। ਹੁਣ ਏਡੇ ਪੈਸੇ ਵੀ ਨਹੀਂ ਬੰਦੇ ਦੇ ਕੋਲ, ਸਰਮਾਇਆ ਨਹੀਂ ਵੀ ਜਿਹੜਾ ਬੰਦਾ ਘਰੋਂ ਪੁੱਟ ਪੁੱਟ ਕੇ ਲਾਉਂਦਾ ਰਵੇ। ਇਹੋ ਹੀ 6 ਮਹੀਨਿਆਂ ਦੀ ਮਿਹਨਤ ਹੁੰਦੀ ਆ ਜ਼ਿਮੀਂਦਾਰਾਂ ਦੀ। ਇੰਤਜ਼ਾਰ ਹੈ ਸਾਡੀ ਇਹਨਾਂ ਹੁਕਮਰਾਨਾਂ ਵਾਸਤੇ, ਇਹਨਾਂ ਨੂੰ ਰੱਬ ਮੱਤ ਪਾਵੇ ਤੇ ਕੋਈ ਮਜ਼ਦੂਰਾਂ ਤੇ ਮਤਲਬ ਜ਼ਿਮੀਂਦਾਰਾਂ ਦੇ ਮਾੜਿਆਂ ਤੇ ਮਤਲਬ ਰਹਿਮ ਕਰਨ। ਅਸੀਂ ਤੇ ਦੁਆ ਮੰਗਨੇ ਆਂ ਇਹਨਾਂ ਵਾਸਤੇ ਵੀ ਇਹਨਾਂ ਨੂੰ ਰੱਬ ਹਦਾਇਤ ਦੇਵੇ। ਇੱਕ ਚੀਜ਼ ਘਟਾਉਂਦੇ ਨੇ ਤੇ ਤਿੰਨ ਵਧਾ ਦਿੰਦੇ ਨੇ, ਇਹ ਤੇ ਕੋਈ ਤਰੀਕਾ ਨਹੀਂ। ਫਿਰ ਸਾਨੂੰ ਇਸ ਹਕੂਮਤ ਦਾ ਨੁਕਸਾਨ ਹੀ ਨੁਕਸਾਨ ਹੈ, ਫਾਇਦਾ ਕੋਈ ਨਹੀਂ। ਦੇਖੋ ਮਤਲਬ ਮਜ਼ਦੂਰ ਦਾ ਹਾਲ ਵੇਖੋ ਕੀ ਹੈ, ਪਸੀਨੇ ਨਾਲ ਹੋਇਆ ਦਾ। ਗਰਮੀ 'ਚ ਕਣਕ ਵੱਢਣੀ ਕੋਈ ਸੌਖੀ ਗੱਲ ਹੈ? 62,000 ਰੁਪਇਆ ਖਰਚਾ, 50,000 ਦੀ ਕਣਕ ਹੋਈ, ਆਪਣੀਆਂ ਦਿਹਾੜੀਆਂ ਕਿੱਧਰ ਗਈਆਂ? ਆਪਣੀਆਂ ਦਿਹਾੜੀਆਂ ਵਿੱਚ ਪਾ ਕੇ ਤੇ ਕੀ ਬਚਦਾ? ਹੁਣ ਇਹਦੇ ਚੋਂ ਆੜ੍ਹਤੀਆਂ ਨੂੰ ਦੇ ਦੇਵੀਏ ਤੇ ਅਸੀਂ ਘਰ ਕੀ, ਜਿਹੜਾ ਖਰਚਾ ਲਿਆ ਦਾ ਉਹ ਦੇਣਾ ਨਹੀਂ ਉਹਨਾਂ ਨੂੰ? ਹਾਂ, ਉਹ ਤੇ ਦੇਣਾ ਹੀ ਦੇਣਾ ਉਹਨਾਂ ਨੂੰ। ਜੇ ਆਪਣੀਆਂ ਦਿਹਾੜੀਆਂ ਵੀ ਪਾਈਏ, 1000 ਰੁਪਇਆ ਵੀ ਦਿਹਾੜੀ ਪਾਵੀਏ ਤੇ ਮਤਲਬ ਕਿੰਨੇ ਪੈਸੇ ਬਣਦੇ ਨੇ? ਅਸੀਂ ਹੁਣ ਇਜਾਜ਼ਤ ਚਾਹੁੰਦੇ ਹਾਂ, ਸਾਡੇ ਹਾਲ ਤੇ ਰਹਿਮ ਕਰੋ, ਅੱਗੋਂ ਕੋਈ ਸੋਚੋ ਸਾਡੇ ਬਾਰੇ 'ਚ। ਅੱਗੋਂ ਮੂੰਜੀ ਵੀ ਅਸਾਂ ਲਾਣੀ ਹੈ, ਤੇ ਅੱਗੋਂ ਅਸਾਂ ਮੂੰਜੀ ਵੀ ਲਾਣੀ ਹੈ ਤੇ ਸਾਡੇ ਬਾਰੇ ਕੋਈ ਤੇ ਹੁਣ ਸਾਨੂੰ ਇਜਾਜ਼ਤ ਦਿਓ ਤੇ ਅਗਲੀ ਵੀਡੀਓ 'ਚ ਫੇਰ ਮੁਲਾਕਾਤ ਹੋਏਗੀ। ਹੁਣ ਖੁਦਾ ਹਾਫਿਜ਼ ਬਈ।